ਕਰਨਗੇ, ਅਸੀਂ ਡਾਂਗਾਂ ਫੇਰਾਂਗੇ। ਪਰ ਇਹਨਾਂ ਦੀ ਇੱਕ ਵੀ ਨਹੀਂ ਚੱਲੀ, ਕਿਉਂਕਿ ਸਾਰੇ ਇਹਨਾਂ ਦੇ ਖਿਲਾਫ ਹੋ ਗਏ। ਇਹਨਾਂ ਦੀ ਪਾਰਟੀ ਦੇ ਆਪ ਹੀ ਵੱਡੇ ਕੱਦਾਵਰ ਲੀਡਰ ਜਾਂ ਛੋਟੇ ਕੋਈ ਵੀ ਲੀਡਰ ਹੋਣ, ਉਹ ਸਾਰੇ ਦੇ ਸਾਰੇ ਇਹਨਾਂ ਦੇ ਖਿਲਾਫ ਹੋ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਤੇ ਪੰਜਾਬ ਨੂੰ ਖਾਣ ਨੂੰ ਤੁਰ ਪਏ ਆ। ਸੋ ਇਸ ਲਈ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਤੇ ਉਹਨਾਂ ਦੀ ਪੂਰੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਪੂਰਾ ਡਟ ਕੇ ਇਸ ਮੁਹਿੰਮ ਦੇ ਵਿੱਚ ਸਮਾਜ ਸੇਵੀ ਲੋਕਾਂ ਦੇ ਨਾਲ ਤੇ ਹੋਰ ਵੀ ਜਿਹੜੇ ਲੋਕ ਹੈਗੇ ਆ ਜੋ ਇਸ ਪਾਲਿਸੀ ਦੇ ਖਿਲਾਫ ਸੀ, ਉਹਨਾਂ ਦੇ ਨਾਲ ਡਟ ਕੇ ਖੜ੍ਹੇ ਤੇ ਹੋਰ ਵੀ ਜਿਹੜੇ ਜਰਨਲਿਸਟ ਹੈਗੇ ਆ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਉਹਨਾਂ ਨੂੰ ਵੀ ਸਲੂਟ ਹੈ। ਤੇ ਹੋਰ ਵੀ ਜਿਹੜੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਜਾਂ ਜਿਨ੍ਹਾਂ ਨੇ ਵੀ ਆਪਣਾ ਵਿਰੋਧ ਇਹਦੇ ਵਿੱਚ ਦਰਜ ਕਰਾਇਆ, ਅਸੀਂ ਸਾਰੇ ਉਹਨਾਂ ਦਾ ਧੰਨਵਾਦ ਕਰਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
ਪ੍ਰਧਾਨ ਜੀ, ਅਗਰ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਗਲੇ ਸਟੈਪ ਬਾਰੇ ਗੱਲਬਾਤ ਕਰੀਏ ਤਾਂ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੋਗੇ?
ਮੈਂ ਤੇ ਆਵਾਮ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ 2027 ਦੀਆਂ ਚੋਣਾਂ ਦੇ ਸਮੇਂ ਬਹੁਤ ਧਿਆਨ ਦੇਣ ਤੇ ਜੇਕਰ ਉਹਨਾਂ ਨੂੰ ਪਤਾ ਹੋਵੇ ਕਿ ਇਹ ਲੁਟੇਰਿਆਂ ਤੋਂ ਬਚਣਾ ਹੈਗਾ ਤੇ ਫੇਰ ਹੀ ਆਪਾਂ ਇਸ ਚੰਗਲ ਚੋਂ ਨਿਕਲ ਸਕਦੇ ਹਾਂ। ਜਦੋਂ 2027 ਦੇ ਵਿੱਚ ਆਵਾਮ ਇਹਨਾਂ ਦਾ ਤਖਤਾ ਪਲਟੇਗੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਰਕਾਰ ਆਂਦੀ ਹੈ ਤੇ ਇੱਕ ਇੱਕ ਚੀਜ਼ ਦਾ ਹਿਸਾਬ ਲਿੱਤਾ ਜਾਏਗਾ। ਮਤ ਸੋਚਣ ਕਿ ਪੈਸਿਆਂ ਦਾ ਹਿਸਾਬ ਤੇ ਚਲੋ ਅਸੀਂ ਲੈਣਾ ਹੀ ਲੈਣਾ ਹੈਗਾ, ਉਹਦੇ ਨਾਲ ਨਾਲ ਜਿਹੜਾ ਇਹਨਾਂ ਨੇ ਲੋਕਾਂ ਦਾ ਸਮਾਂ ਖਰਾਬ ਕੀਤਾ, ਅੱਜ ਸਮਾਂ ਸਭ ਤੋਂ ਜ਼ਿਆਦਾ ਕੀਮਤੀ ਹੈ। ਇਹ ਆਪ ਕਮਰਿਆਂ ਦੇ ਵਿੱਚ ਬੈਠ ਕੇ ਪਾਲਿਸੀਆਂ ਬਣਾ ਕੇ ਸਾਡੇ ਉੱਤੇ ਮੜ੍ਹ ਦਿੰਦੇ ਆ ਤੇ ਬਾਅਦ ਚੋਂ ਅਸੀਂ ਲੋਕ ਵਿਰੋਧ ਕਰਦੇ ਆ, ਮੁਜ਼ਾਹਰੇ ਕਰਦੇ ਆ, ਧਰਨੇ ਪ੍ਰਦਰਸ਼ਨ ਕਰਦੇ ਆ। ਸੋ ਜਿਹੜਾ ਲੋਕਾਂ ਦਾ ਸਮਾਂ ਖਰਾਬ ਹੁੰਦਾ ਪਿਆ ਤੇ ਪੰਜਾਬ ਦਾ ਪੈਸਾ ਖਰਾਬ ਹੁੰਦਾ ਪਿਆ, ਇਹ ਇੱਕ ਇੱਕ ਰੁਪਏ ਦਾ ਇਹਨਾਂ ਤੋਂ ਹਿਸਾਬ ਵਸੂਲਿਆ ਜਾਏਗਾ, ਇੱਕ ਇੱਕ ਮਿੰਟ ਸਕਿੰਟ ਦਾ ਹਿਸਾਬ ਵਸੂਲਿਆ ਜਾਏਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਸਾਡੇ ਜਰਨੈਲ ਹੈਗੇ ਆ। ਫਿਰ ਇਹਦੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਬੜੀ ਵੱਡੀ ਗੱਲ ਸਾਂਝੀ ਕਰਨ ਜਾ ਰਿਹਾ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਇਨਕਲਾਬ ਤੋਂ ਨਿਕਲੀ, ਕਹਿੰਦੀ ਅਸੀਂ ਪਾਰਟੀ ਨਹੀਂ ਹੈ, ਇਹਨਾਂ ਨੇ ਪੂਰਾ ਪੂਰਾ ਪੰਜਾਬ ਨੂੰ ਜਾਤ ਪਾਤ ਦੇ ਵਿੱਚ ਵੰਡਣ ਤੇ ਕੋਈ ਕਸਰ ਨਹੀਂ ਛੱਡੀ। ਇਹਨਾਂ ਨੇ ਬੀਤੇ ਦਿਨੀਂ ਬੋਰਡਸ ਬਣਾਉਣੇ ਸ਼ੁਰੂ ਕਰਤੇ ਆ, ਮਤਲਬ ਕਿ ਹਰ ਜਾਤ ਤੇ ਫਿਰਕਿਆਂ ਦੇ ਇਹਨਾਂ ਨੇ ਅਲੱਗ-ਅਲੱਗ ਬੋਰਡ ਬਣਾ ਦਿੱਤੇ ਆ। ਜਿਵੇਂ ਇੱਕ ਸੁਨਿਆਰ ਬਰਾਦਰੀ ਦੇ ਲਾ ਲਓ, ਸੈਨ ਸਮਾਜ ਦੇ ਲਾ ਲਓ, ਮਤਲਬ ਕਿ ਹਰ ਇੱਕ ਤਰ੍ਹਾਂ ਦੇ ਇਹਨਾਂ ਨੇ ਉਹਨਾਂ ਦੀ ਭਲਾਈ ਵੈਲਫੇਅਰ ਕਰਨ ਨੂੰ ਇਹਨਾਂ ਨੇ ਬੋਰਡ ਬਣਾ ਦਿੱਤੇ ਗਏ ਆ। ਜਦੋਂ ਤੁਸੀਂ ਸਮਾਜ ਨੂੰ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਵੰਡ ਦਿਓਗੇ ਤੇ ਇਹ ਡਿਵਾਈਡ ਐਂਡ ਰੂਲਸ the policy.